ਹਲਕਾ ਅਜਨਾਲਾ ਦੇ ਚੋਗਾਵਾਂ ਰੋਡ ਤੇ ਇੱਕ ਸ਼ਰਾਰਤੀ ਬਾਂਦਰ ਨੇ ਇੰਨਾ ਆਤੰਕ ਮਚਾਇਆ ਹੈ ਕਿ ਸੜਕ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਉੱਥੇ ਹੀ ਬਾਂਦਰ ਮੋਟਰਸਾਈਕਲ ਸਵਾਰ ਲੋਕਾਂ ਨੂੰ ਇੰਨਾ ਪਰੇਸ਼ਾਨ ਕਰ ਰਿਹਾ ਹੈ ਕਿ ਲੋਕ ਡਰ ਮਹਿਸੂਸ ਕਰ ਰਹੇ ਹਨ ਕਿ ਉਹਨਾਂ ਦਾ ਕੋਈ ਨੁਕਸਾਨ ਨਾ ਕਰ ਦੇਵੇ। ਇਸ ਮੌਕੇ ਰਾਹਗੀਰਾਂ ਨੇ ਕਿਹਾ ਕਿ ਇਸ ਰੋਡ ਉੱਪਰ ਇੱਕ ਬਾਂਦਰ ਘੁੰਮ ਰਿਹਾ ਹੈ, ਜੋ ਕਿ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਬਾਂਦਰ ਨੂੰ ਫੜ ਕੇ ਜੰਗਲ ਵਿੱਚ ਛੱਡਿਆ ਜਾਵੇ ਤਾਂ ਜੋ ਲੋਕ ਪਰੇਸ਼ਾਨ ਨਾ ਹੋਣ ਅਤੇ ਬਾਂਦਰ ਦਾ ਵੀ ਕੋਈ ਨੁਕਸਾਨ ਨਾ ਹੋਵੇ।
ਫਤਿਹ ਸਿੰਘ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਇੱਥੇ ਬਾਂਦਰ ਆ, ਉਹ ਜਿਹੜਾ ਕੋਈ ਅਸੀਂ ਤਾਂ ਰਸਕਾ ਲੈ ਕੇ ਜਾਂਦੇ ਹਾਂ, ਸਾਨੂੰ ਵੀ ਪੈਂਦਾ ਆ, ਸਾਰਿਆਂ ਨੂੰ ਪੈਂਦਾ ਆ। ਚੋਗਾਵਾਂ ਰੋਡ ਆ, ਇੱਥੇ ਜੰਗਲ ਆ ਤੇ ਇੱਥੇ ਇੱਕ ਬਾਂਦਰ ਪੈਂਦਾ ਤੇ ਇਹਨੂੰ ਇੱਕ ਫੜ ਕੇ ਤੇ ਜੰਗਲ 'ਚ ਛੱਡਿਆ ਜਾਵੇ ਜੀ।
ਕਿੰਨਾ ਕੁ ਡਰ ਲੱਗਦਾ ਇਹ ਤੋਂ?
ਡਰ ਬਹੁਤ ਜ਼ਿਆਦਾ ਲੱਗਦਾ, ਇਹ ਤੇ ਗਾੜੀ ਪੈਂਦਾ ਬੜਾ ਆ।
ਕੀ ਲੱਗਦਾ ਨੁਕਸਾਨ ਕਰ ਸਕਦਾ ਕੋਈ?
ਹਾਂ, ਨੁਕਸਾਨ ਕਰੇਗਾ, ਕਰਦਾ ਨੁਕਸਾਨ।
ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਹਾਂਜੀ ਵੀਰ ਜੀ।
ਪਿੰਡ ਮੇਰਾ ਚੀਤਾ ਭਾਜੀ, ਆ ਜਾਂਦੇ ਆ ਅਜਨਾਲਾ ਰੋਡ ਜੀ।
ਹਾਂਜੀ।
ਤੇ ਇੱਥੇ ਇੱਕ ਨਾ ਮੌਂਕੀ ਆਇਆ ਜੀ ਭਾਜੀ, ਉਹ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਜਿਹੜੇ ਰੋਡ ਤੇ ਭਾਜੀ ਆ ਜਾ ਰਹੇ ਵਿਚਾਰੇ ਗਰੀਬ ਬੰਦੇ ਨੂੰ। ਕਈ ਬੰਦੇ ਬਾਈਕ ਤੇ ਆ, ਕਈ ਮੋਟਰਸਾਈਕਲ ਤੇ ਆ, ਕਈ ਸਾਈਕਲ ਤੇ ਵੀ ਆ। ਸਾਈਕਲ ਵਾਲਿਆਂ ਦਾ ਬਹੁਤ ਨੁਕਸਾਨ ਹੁੰਦਾ ਭਾਜੀ। ਇਹ ਚ ਪੱਟ ਦੀ ਨਹੀਂ ਪੈ ਜਾਂਦਾ ਭਾਜੀ ਹਰ ਇੱਕ ਨੂੰ ਇਹ ਬਾਂਦਰ।
ਕੀ ਲੱਗਦਾ ਇਹਨੂੰ ਫੜ ਕੇ ਜੰਗਲਾਂ 'ਚ ਛੱਡਣਾ ਚਾਹੀਦਾ?
ਇਹਨੂੰ ਫੜ ਕੇ ਭਾਜੀ, ਪ੍ਰਸ਼ਾਸਨ ਗਾੜੀ ਇਹੋ ਅਸੀਂ ਬੇਨਤੀ ਕਰਦੇ ਵੀ ਇਹਨੂੰ ਫੜ ਕੇ ਜੰਗਲ ਵਿੱਚ ਛੱਡ ਕੇ ਆਉਣ ਭਾਜੀ।
ਮੇਰਾ ਨਾਮ ਕੁਲਦੀਪ ਸਿੰਘ।
ਕਿਹੜਾ ਰੋਡ ਹੈ ਜੀ ਇਹ?
ਇਹ ਚੋਗਾਵਾਂ ਰੋਡ ਹੈ।
ਤੇ ਕੀ ਗੱਲ ਹੈ ਜੀ ਇੱਥੇ?
ਇੱਥੇ ਬਾਂਦਰ ਤੁਰਿਆ ਫਿਰਨ ਡਿਆ ਆ, ਪਰੇਸ਼ਾਨ ਕਰ ਰਿਹਾ ਇੱਥੇ ਆਉਂਦੇ ਜਾਂਦੇ ਲੋਕਾਂ ਨੂੰ।
ਤੇ ਉਹ ਕੋਈ ਪੈਂਦਾ ਵਾ ਅੱਗੋਂ ਜੀ?
ਹਾਂਜੀ, ਪੈਂਦਾ ਹੈ।
ਕਿੰਨਾ ਕੁ ਪਰੇਸ਼ਾਨ ਕਰ ਰਿਹਾ ਲੋਕਾਂ ਨੂੰ?
ਬਹੁਤ ਜ਼ਿਆਦਾ।
ਲੱਗਦਾ ਇਹਨੂੰ ਫੜਨਾ ਚਾਹੀਦਾ ਜੀ?
ਹਾਂਜੀ, ਫੜਨਾ ਚਾਹੀਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।